ਜਦੋਂ ਸਮਰਾਟ ਅਸ਼ੋਕ ਮਗਧ ਦੇ ਸਿੰਘਾਸਨ 'ਤੇ ਬੈਠੇ, ਉਹਨਾਂ ਦੀ ਤਲਵਾਰ ਦਾ ਖੌਫ਼ ਪੂਰੇ ਭਾਰਤ ਵਿੱਚ ਫੈਲਿਆ ਹੋਇਆ ਸੀ। ਪਰ ਰਾਜ ਸਿੰਘਾਸਨ ਪ੍ਰਾਪਤ ਕਰਨ ਦਾ ਰਾਹ ਉਹਨਾਂ ਲਈ ਆਸਾਨ ਨਹੀਂ ਸੀ। ਅਸ਼ੋਕ ਦੇ ਕਈ ਭਰਾ ਸਨ ਅਤੇ ਹਰ ਕੋਈ ਸੱਤਾ ਦਾ ਉੱਤਰਾਧਿਕਾਰੀ ਬਣਨਾ ਚਾਹੁੰਦਾ ਸੀ। ਰਾਜ ਮਹਿਲ ਦੀਆਂ ਗਲੀਆਂ ਵਿੱਚ ਚਲਾਕੀਆਂ ਦੇ ਜਾਲ ਫੈਲੇ ਹੋਏ ਸਨ। ਜਦੋਂ ਅਸ਼ੋਕ ਰਾਜਕੁਮਾਰ ਸਨ ਤਾਂ ਇੱਕ ਅਜੀਬ ਘਟਨਾ ਵਾਪਰੀ। ਇੱਕ ਦਿਨ ਉਹ ਰਾਜ ਮਹਿਲ ਤੋਂ ਦੂਰ ਸੰਘਣੇ ਜੰਗਲਾਂ ਵਿੱਚ ਸ਼ਿਕਾਰ ਕਰਨ ਗਏ। ਉੱਥੇ ਉਹਨਾਂ ਨੇ ਇੱਕ ਵੱਡੀ ਉਮਰ ਦੇ ਸਾਧੂ ਨੂੰ ਦੇਖਿਆ, ਜੋ ਤਪੱਸਿਆ ਵਿੱਚ ਲੀਨ ਸੀ। ਰਾਜਕੁਮਾਰ ਅਸ਼ੋਕ ਹੱਸਦੇ ਹੋਏ ਕਹਿੰਦੇ ਹਨ, "ਹੇ ਸਾਧੂ, ਇਸ ਸੰਸਾਰ ਵਿੱਚ ਸ਼ਕਤੀ ਹੀ ਸਭ ਤੋਂ ਵੱਡੀ ਗੱਲ ਹੈ। ਤੂੰ ਆਪਣੀ ਇਸ ਸਾਧਨਾ ਨਾਲ ਕੀ ਪ੍ਰਾਪਤ ਕਰ ਸਕਦਾ ਏਂ?" ਸਾਧੂ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਅਤੇ ਮੁਸਕਰਾ ਕੇ ਕਿਹਾ, "ਰਾਜਕੁਮਾਰ, ਇੱਕ ਦਿਨ ਤੂੰ ਸਮਰਾਟ ਬਣੇਗਾ, ਪਰ ਤੇਰੇ ਹੱਥਾਂ ਨਾਲ ਜੋ ਖੂਨ ਵਗੇਗਾ, ਉਹ ਤੇਰੀ ਆਤਮਾ ਨੂੰ ਤੜਫਾਵੇਗਾ। ਤੇਰੀ ਮਹਾਨਤਾ ਸਿਰਫ਼ ਤੇਰੀ ਤਲਵਾਰ ਨਾਲ ਨਹੀਂ, ਸਗੋਂ ਤੇਰੇ ਦਿਲ ਦੀ ਦਇਆ ਨਾਲ ਪਛਾਣੀ ਜਾਵੇਗੀ।" ਅਸ਼ੋਕ ਇਹ ਭਵਿੱਖਬਾਣੀ ਸੁਣ ਕੇ ਹੱਸ ਪਏ ਅਤੇ ਸਾਧੂ ਨੂੰ ਪਾਗਲ ਸਮਝ ਕੇ ਅੱਗੇ ਵਧ ਗਏ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਸੀ ਕਿ ਇਹ ਭਵਿੱਖਬਾਣੀ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਬਣੇਗੀ। ਜਦੋਂ ਅਸ਼ੋਕ ਸਮਰਾਟ ਬਣੇ, ਉਹਨਾਂ ਨੇ ਆਪਣੇ ਸਾਮਰਾਜ ਦਾ ਵਿਸਤਾਰ ਕੀਤਾ, ਪਰ ਉਹਨਾਂ ਨੇ ਸਭ ਤੋਂ ਭਿਆਨਕ ਯੁੱਧ ਕਲਿੰਗਾਂ ਦੇ ਖ਼ਿਲਾਫ਼ ਲੜਿਆ। ਇਹ ਯੁੱਧ ਇੰਨਾ ਭਿਆਨਕ ਸੀ ਕਿ ਧਰਤੀ ਖੂਨ ਨਾਲ ਲਾਲ ਹੋ ਗਈ। ਜੰਗ ਜਿੱਤਣ ਤੋਂ ਬਾਅਦ ਜਦੋਂ ਅਸ਼ੋਕ ਯੁੱਧ ਭੂਮੀ ਵਿੱਚ ਟਹਿਲ ਰਹੇ ਸਨ ਤਾਂ ਉਹਨਾਂ ਨੇ ਦੇਖਿਆ, ਹਜ਼ਾਰਾਂ ਬੇਕਸੂਰ ਲੋਕ ਮਾਰੇ ਜਾ ਚੁੱਕੇ ਸਨ। ਉੱਥੇ ਇੱਕ ਜ਼ਖ਼ਮੀ ਬੱਚੀ, ਜੋ ਆਪਣੀ ਮਾਂ ਦੀ ਲਾਸ਼ ਨਾਲ ਲਿਪਟੀ ਹੋਈ ਸੀ, ਰੋਂਦੀ ਹੋਈ ਬੋਲੀ, "ਹੇ ਸਮਰਾਟ, ਇਹ ਤੇਰੀ ਜਿੱਤ ਹੈ?" ਅਸ਼ੋਕ ਦਾ ਦਿਲ ਕੰਬ ਉੱਠਿਆ। ਉਹਨਾਂ ਦੇ ਕੰਨਾਂ ਵਿੱਚ ਉਹ ਸਾਧੂ ਦੀ ਭਵਿੱਖਬਾਣੀ ਗੂੰਜਣ ਲੱਗੀ। ਕੀ ਸੱਚਮੁੱਚ ਉਹਨਾਂ ਦੀ ਤਲਵਾਰ ਨੇ ਉਹਨਾਂ ਨੂੰ ਮਹਾਨ ਬਣਾਇਆ ਸੀ ਜਾਂ ਉਹਨਾਂ ਨੇ ਆਪਣੇ ਲੋਕਾਂ ਦੀ ਖੁਸ਼ੀ ਦਾ ਅੰਤ ਕਰ ਦਿੱਤਾ? ਕਲਿੰਗਾ ਯੁੱਧ ਤੋਂ ਬਾਅਦ ਸਮਰਾਟ ਅਸ਼ੋਕ ਆਪਣੇ ਮਹਿਲ ਵਿੱਚ ਗਹਿਰੀ ਸੋਚ ਵਿੱਚ ਡੁੱਬੇ ਰਹਿੰਦੇ ਸਨ। ਫਿਰ ਇੱਕ ਦਿਨ ਇੱਕ ਰਹੱਸਮਈ ਦੂਤ ਉਹਨਾਂ ਕੋਲ ਆਇਆ। ਉਹ ਕਹਿੰਦਾ ਹੈ, "ਸਮਰਾਟ, ਤੈਨੂੰ ਇੱਕ ਗੁਪਤ ਰਾਜ਼ ਦੱਸਣਾ ਹੈ। ਤੁਹਾਡੇ ਪੂਰਵਜਾਂ ਨੇ ਇੱਕ ਪ੍ਰਾਚੀਨ ਗ੍ਰੰਥ ਲਿਖਿਆ ਸੀ, ਜਿਸ ਵਿੱਚ ਅਨੰਤ ਗਿਆਨ ਛੁਪਿਆ ਹੋਇਆ ਹੈ। ਇਹ ਸਿਰਫ਼ ਉਹੀ ਵਿਅਕਤੀ ਪ੍ਰਾਪਤ ਕਰ ਸਕਦਾ ਹੈ ਜੋ ਸ਼ਕਤੀ ਦਾ ਅਸਲ ਅਰਥ ਸਮਝ ਸਕੇ।" ਅਸ਼ੋਕ ਨੇ ਉਸ ਦੂਤ ਦਾ ਪਿੱਛਾ ਕੀਤਾ ਅਤੇ ਉਹ ਉਸ ਨੂੰ ਮਹਿਲ ਦੇ ਇੱਕ ਗੁਪਤ ਕਮਰੇ ਵਿੱਚ ਲੈ ਗਿਆ। ਉੱਥੇ ਪਹਿਲਾਂ ਹੀ ਨੌਂ ਵਿਦਵਾਨ ਮੌਜੂਦ ਸਨ। ਉਹ ਕਹਿੰਦੇ ਹਨ, "ਹੇ ਸਮਰਾਟ, ਅਸੀਂ ਨੌਂ ਅਣਜਾਣ ਵਿਅਕਤੀ ਹਾਂ, ਜੋ ਯੁੱਗਾਂ ਤੋਂ ਇਸ ਗੁਪਤ ਗਿਆਨ ਦੀ ਰੱਖਿਆ ਕਰ ਰਹੇ ਹਾਂ।
ਇਹ ਗਿਆਨ ਵਿਗਿਆਨ, ਰਾਜਨੀਤੀ, ਖਗੋਲ ਵਿਗਿਆਨ ਅਤੇ ਗੁਪਤ ਵਿਦਿਆਵਾਂ ਨਾਲ ਭਰਿਆ ਹੋਇਆ ਹੈ। ਇਹ ਉਹ ਸ਼ਕਤੀ ਹੈ ਜੋ ਤੁਹਾਨੂੰ ਅਸਲ ਸਮਰਾਟ ਬਣਾ ਸਕਦੀ ਹੈ। ਅਸ਼ੋਕ ਨੇ ਉਤਸੁਕ ਹੋ ਕੇ ਪੁੱਛਿਆ, ਕੀ ਇਹ ਸ਼ਕਤੀ ਮੈਨੂੰ ਹੋਰ ਜੰਗਾਂ ਜਿੱਤਣ ਵਿੱਚ ਮਦਦ ਕਰੇਗੀ? ਇੱਕ ਵਿਦਵਾਨ ਮੁਸਕਰਾਇਆ ਅਤੇ ਕਿਹਾ, ਨਹੀਂ ਸਮਰਾਟ, ਇਹ ਸ਼ਕਤੀ ਤੈਨੂੰ ਜੰਗ ਤੋਂ ਦੂਰ ਰੱਖੇਗੀ। ਇਹ ਸ਼ਕਤੀ ਤੈਨੂੰ ਤੇਰੇ ਅੰਦਰ ਦੀ ਆਤਮਾ ਪਹਿਚਾਣਨ ਦਾ ਮੌਕਾ ਦੇਵੇਗੀ। ਸਮਰਾਟ ਅਸ਼ੋਕ ਨੇ ਉਹਨਾਂ ਗ੍ਰੰਥਾਂ ਦਾ ਅਧਿਐਨ ਕੀਤਾ ਅਤੇ ਉਹਨਾਂ ਨੂੰ ਸਮਝ ਆ ਗਿਆ ਕਿ ਅਸਲ ਸ਼ਕਤੀ ਤਲਵਾਰ ਨਾਲ ਨਹੀਂ, ਗਿਆਨ ਨਾਲ ਪ੍ਰਾਪਤ ਹੁੰਦੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸ਼ਾਂਤੀ, ਅਹਿੰਸਾ ਅਤੇ ਧਰਮ ਦੇ ਪ੍ਰਚਾਰ ਵਿੱਚ ਸਮਰਪਿਤ ਕਰ ਦਿੱਤਾ। ਉਹਨਾਂ ਨੇ ਬੁੱਧ ਧਰਮ ਅਪਣਾਇਆ ਅਤੇ ਪੂਰੇ ਭਾਰਤ ਵਿੱਚ ਸ਼ਾਂਤੀ ਅਤੇ ਸਦਭਾਵਨਾ ਦਾ ਸੰਦੇਸ਼ ਫੈਲਾਇਆ। ਸਮਰਾਟ ਅਸ਼ੋਕ ਦੀ ਮੌਤ ਤੋਂ ਬਾਅਦ ਉਹ ਗ੍ਰੰਥ ਅਤੇ ਨੌ ਅਣਜਾਣ ਵਿਅਕਤੀ ਕਿੱਥੇ ਗੁੰਮ ਹੋ ਗਏ, ਪਰ ਉਹਨਾਂ ਦੀ ਵਿਰਾਸਤ ਅੱਜ ਵੀ ਜਿਉਂਦੀ ਹੈ। ਕਹਿੰਦੇ ਹਨ ਕਿ ਨੌ ਅਣਜਾਣ ਵਿਅਕਤੀ ਅੱਜ ਵੀ ਕਿਸੇ ਨਾ ਕਿਸੇ ਜਗ੍ਹਾ ਮੌਜੂਦ ਹਨ ਅਤੇ ਉਹ ਇਸ ਰਾਜ਼ ਦੀ ਰੱਖਿਆ ਕਰ ਰਹੇ ਹਨ, ਜਿਸ ਨੂੰ ਸਿਰਫ਼ ਇੱਕ ਅਸਲ ਸਮਰਾਟ ਹੀ ਸਮਝ ਸਕਦਾ ਹੈ। ਕੀ ਉਹ ਰਾਜ਼ ਅੱਜ ਵੀ ਸੁਰੱਖਿਅਤ ਹੈ? ਕੀ ਕੋਈ ਨਵਾਂ ਅਸ਼ੋਕ ਉਸ ਰਾਜ਼ ਦੀ ਖੋਜ ਕਰੇਗਾ? ਇਹ ਰਾਜ਼ ਅੱਜ ਵੀ ਇਤਿਹਾਸ ਦੇ ਪੰਨਿਆਂ ਵਿੱਚ ਲੁਕਿਆ ਹੋਇਆ ਹੈ ਅਤੇ ਇਸ ਦੀ ਖੋਜ ਅੱਜ ਵੀ ਜਾਰੀ ਹੈ। ਇਸ ਕਹਾਣੀ ਵਿੱਚ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਦੋਂ ਅਸੀਂ ਕਿਸੇ 'ਤੇ ਅੱਤਿਆਚਾਰ ਕਰਦੇ ਹਾਂ ਤਾਂ ਸਾਡੇ ਮਨ ਨੂੰ ਕਦੇ ਸ਼ਾਂਤੀ ਨਹੀਂ ਮਿਲਦੀ। ਜਿਵੇਂ ਕਿ ਕਹਾਣੀ ਵਿੱਚ ਦੱਸਿਆ ਗਿਆ ਹੈ, ਯੁੱਧ ਵਿੱਚ ਬਹੁਤ ਸਾਰੇ ਬੇਕਸੂਰ ਲੋਕ ਮਰ ਜਾਂਦੇ ਹਨ ਤੇ ਅਸ਼ੋਕ ਉਹਨਾਂ ਨੂੰ ਦੇਖ ਕੇ ਬਹੁਤ ਦੁਖੀ ਹੁੰਦਾ ਹੈ ਤੇ ਉਸ ਦੀ ਰੂਹ ਕੰਬ ਜਾਂਦੀ ਹੈ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਇਹ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ।